ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਗਾ PRANA, ਇਹ 80 ਦੇਸ਼ਾਂ 'ਚ ਇੱਕ ਸੰਸਥਾ ਕੰਮ ਕਰਦੀ ਹੈ। ਇਹਦੇ ਤਹਿਤ ਅਸੀਂ ਕੰਮ ਕਰਦੇ ਹਾਂ। ਇਹ ਅਸੀਂ ਲੋਕ ਭਲਾਈ ਲਈ ਕੰਮ, ਹਵਾ ਦੀ ਸਾਂਭ ਸੰਭਾਲ ਦੀ ਗੱਲ ਕਰਨਾ। ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਵਾਤਾਵਰਨ ਲਗਾਤਾਰ ਬਦਲ ਰਿਹਾ ਹੈਗਾ, ਆਸੇ-ਪਾਸੇ ਲਗਾਤਾਰ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ। ਉਹਦਾ ਹਰੇਕ ਜੀਵ ਜੰਤੂ ਤੇ, ਇਨਸਾਨ ਤੇ, ਪਸ਼ੂ ਪੰਛੀ ਤੇ, ਪੇੜ ਪੌਦੇ ਤੇ ਪ੍ਰਭਾਵ ਪੈ ਰਿਹਾ ਹੈ। ਤਾਂ ਕਰਕੇ ਆਪਾਂ ਕਿਸਾਨ ਭਰਾਵਾਂ ਤੱਕ ਅਪਰੋਚ ਕਰਦੇ ਹਾਂ ਵੀ ਉਹਨਾਂ ਨੂੰ ਕੁਝ ਗੱਲਾਂ ਅਸੀਂ ਦੱਸ ਸਕੀਏ, ਜਿਹਦੇ ਨਾਲ ਆਪਾਂ ਕੁਝ ਬਦਲਾਅ ਕਰ ਸਕੀਏ ਤੇ ਜਿਹੜਾ ਬਦਲਦਾ ਤਾਪਮਾਨ ਹੈ ਜਾਂ ਬਦਲਦਾ ਵਾਤਾਵਰਨ ਹੈ, ਇਹਨੂੰ ਕੁਛ ਹੱਦ ਤੱਕ ਆਪਾਂ ਕੰਟਰੋਲ ਕਰ ਸਕੀਏ। ਕਿਸਾਨਾਂ ਤੱਕ ਅਸੀਂ ਕਿਉਂ ਆਉਂਦੇ ਹਾਂ? ਕਿਉਂਕਿ ਪੰਜਾਬ ਦੇ 80% ਤੋਂ ਵੱਧ ਏਰੀਏ 'ਚ ਖੇਤੀ ਕੀਤੀ ਜਾਂਦੀ ਹੈ। ਜਦੋਂ ਐਡੇ ਵੱਡੇ ਪੱਧਰ ਤੇ ਖੇਤੀ ਕਰਾਂਗੇ, ਉਹਦਾ ਪ੍ਰਭਾਵ ਵੀ ਓਡਾ ਵੱਡਾ ਹੀ ਹੋਊਗਾ, ਠੀਕ ਹੈ। ਤੇ ਜਦੋਂ ਹੁਣ ਮੈਂ ਪਿਛਲੇ ਸੀਜ਼ਨ ਦੀ ਗੱਲ ਸ਼ੁਰੂ ਕਰਾਂ ਕਿ ਜਿਵੇਂ ਕਿ ਸਾਡੇ ਪਿੰਡ 'ਚ ਡੈਮੋ ਪਲਾਟ ਲਵਾਇਆ ਸੀ ਅਸੀਂ। ਅਸੀਂ ਡੈਮੋ ਲਵਾਉਂਦੇ ਹਾਂ ਕਿ ਜੇ ਆਪਾਂ ਪਰਾਲੀ ਆਵਦੇ ਖੇਤ 'ਚ ਵਾਹ ਲਈਏ, ਚਾਹੇ ਸੁਪਰ ਸੀਡਰ, ਚਾਹੇ ਹੈਪੀ ਸੀਡਰ, ਚਾਹੇ ਜ਼ੀਰੋ ਡਰਿਲ ਨਾਲ ਜਾਂ ਸਰਫੇਸ ਸੀਡਰ, ਕਿਸੇ ਵੀ ਢੰਗ ਨਾਲ। ਪਰ ਕੀ ਹੈ, ਜਦੋਂ ਅਸੀਂ ਕਿਸਾਨਾਂ ਤੱਕ ਪਹੁੰਚ ਕਰਦੇ ਹਾਂ ਤਾਂ ਉਹ ਸਾਨੂੰ ਅੱਗੋਂ ਇਹ ਸਵਾਲ ਕਰਦੇ ਵੀ ਮੈਡਮ, ਸਾਡੇ ਖੇਤ 'ਚ ਸੁੰਡੀ ਆ ਜਾਂਦੀ ਹੈ, ਅਸੀਂ ਤੁਹਾਡੇ ਮਗਰ ਲੱਗ ਕੇ ਕਿਉਂ ਪਰਾਲੀ ਵਿੱਚ ਵਾਹੀਏ ਤੇ ਆਪਦਾ ਨੁਕਸਾਨ ਕਰਾਈਏ, ਵੀ ਫਿਰ ਸਾਨੂੰ ਦੁਬਾਰਾ ਬੀਜਣੀ ਪੈਂਦੀ ਹੈ। ਉਹਨਾਂ ਦੀ ਗੱਲ ਜਮਾਂ ਜਾਇਜ਼ ਹੈ, ਨੁਕਸਾਨ ਕੋਈ ਵੀ ਨਹੀਂ ਕਰਾਉਣਾ ਪਸੰਦ ਕਰਦਾ। ਪਰ ਆਪਾਂ ਇਹਦਾ ਕਾਰਨ ਸਮਝਣ ਦੀ ਕੋਸ਼ਿਸ਼ ਕਰੀਏ ਵੀ ਸੁੰਡੀ ਕਿਉਂ ਵੱਧ ਰਹੀ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਜਿਹੜੀ ਠੰਡ ਹੈ ਉਹ ਅਕਤੂਬਰ ਦੇ ਮਹੀਨੇ ਸ਼ੁਰੂ ਹੋ ਜਾਂਦੀ ਸੀ। ਨਵੰਬਰ ਤੱਕ ਇੰਨੀ ਕੁ ਠੰਡ ਪੈ ਜਾਂਦੀ ਸੀ ਵੀ ਸੁੰਡੀ, ਜਦੋਂ ਆਪਾਂ ਕਣਕਾਂ ਲਾਉਂਦੇ ਸੀ, ਸੁੰਡੀ ਆਪਣੇ ਆਪ ਮਰ ਜਾਂਦੀ ਸੀ, ਕਿਉਂਕਿ ਨਵੰਬਰ 'ਚ ਵਾਧੂ ਠੰਡ ਪੈਣ ਲੱਗ ਜਾਂਦੀ ਸੀ। ਪਰ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਨਵੰਬਰ ਮਹੀਨੇ 'ਚ ਠੰਡ ਪੈਣੀ ਸ਼ੁਰੂ ਨਹੀਂ ਹੋਈ, ਦਸੰਬਰ ਤੋਂ ਠੰਡ ਪੈਣੀ ਸ਼ੁਰੂ ਹੋਈ। ਤਾਂ ਉਹ ਸੁੰਡੀ ਨੂੰ ਇੱਕ ਤਾਂ ਖਾਣ ਲਈ ਕਣਕ ਹੈਗੀ ਸੀ ਫਸਲ ਖੇਤਾਂ 'ਚ, ਦੂਜਾ ਉਹਨੂੰ ਆਪਦੇ ਅਨੁਕੂਲ ਮੌਸਮ ਮਿਲ ਗਿਆ। ਜਦੋਂ ਆਪਦੇ ਅਨੁਕੂਲ ਮੌਸਮ ਮਿਲੂਗਾ ਤਾਂ ਉਹ ਮੱਲੋ ਮੱਲੀ ਵਧੂਗੀ, ਫੁੱਲੂਗੀ ਤੇ ਵੱਧ ਤੋਂ ਵੱਧ ਬਣੂਗੀ। ਤਾਂ ਇੱਥੇ ਜੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸੁੰਡੀ ਦਾ ਕਾਰਨ ਕੱਲਾ ਪਰਾਲੀ ਨਹੀਂ ਹੈਗਾ, ਸੁੰਡੀ ਦਾ ਕਾਰਨ ਆਪਣਾ ਬਦਲਦਾ ਮੌਸਮ ਵੀ ਹੈਗਾ। ਇਸ ਲਈ ਆਪਾਂ ਇਸ ਬਾਰੇ ਜ਼ਰੂਰ ਕੋਸ਼ਿਸ਼ ਕਰੀਏ ਕਿ ਆਪਾਂ ਜਿਹੜਾ ਬਦਲਦਾ ਤਾਪਮਾਨ ਹੈ, ਇਹਨੂੰ ਕੰਟਰੋਲ ਕਰ ਸਕੀਏ। ਇਹਦੇ ਬਾਬਤ ਆਪਾਂ ਇਹ ਬਦਲਦਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈਗਾ ਆਪਣਾ ਝੋਨੇ ਦਾ ਸੀਜ਼ਨ। ਝੋਨੇ ਦੇ ਸੀਜ਼ਨ 'ਚ ਹੀ ਇਹ ਤਾਪਮਾਨ ਨੂੰ ਵਧਾਉਣ 'ਚ ਬਹੁਤ ਜ਼ਿਆਦਾ ਮਦਦ ਕਰ ਰਿਹਾ ਹੈ, ਕਿਉਂਕਿ ਝੋਨੇ ਦੇ ਸੀਜ਼ਨ 'ਚ ਆਪਾਂ ਕੀ ਕਰਦੇ ਹਾਂ? ਆਪਾਂ ਆਪਦੇ ਖੇਤ 'ਚ ਕੱਦੂ ਕਰਕੇ ਖੇਤ 'ਚ ਪਾਣੀ ਖੜਾ ਰੱਖਦੇ ਹਾਂ। ਉਹਦੇ ਨਾਲ ਕੀ ਹੈ ਕਿ ਤਾਂ ਕਿ ਜਿਹੜਾ ਆਪਣਾ ਝਾੜ ਵਧੀਆ ਹੁੰਦਾ ਤੇ ਝੋਨੇ ਨੂੰ ਪਾਣੀ ਖੜਾ ਚਾਹੀਦਾ ਹੁੰਦਾ ਹੈ। ਪਰ ਉਹਦੇ ਨਾਲ ਆਪਣੇ ਖੇਤ 'ਚੋਂ ਇੱਕ ਜ਼ਹਿਰੀਲੀ ਗੈਸ ਨਿਕਲਦੀ ਹੈ, ਜਿਹਨੂੰ ਕਿ ਮੀਥੇਨ ਗੈਸ ਕਹਿੰਦੇ ਆ।
ਇਹ ਗੈਸ ਆਪਣੇ ਜਿਹੜੇ ਵਾਤਾਵਰਨ ਦੇ ਤਾਪਮਾਨ ਨੂੰ ਵਧਾਉਣ 'ਚ ਬਹੁਤ ਜ਼ਿਆਦਾ ਸਹਾਈ ਹੈ। ਹੁਣ ਗਰਮੀ ਦੋ ਤਰੀਕਿਆਂ ਨਾਲ ਵੱਧ ਰਹੀ ਹੈ। ਇੱਕ ਤਾਂ ਯਾਨੀ ਕਿ ਪਹਿਲਾਂ ਜੇ 6 ਮਹੀਨਿਆਂ ਦੀ ਗਰਮੀ ਸੀ ਤਾਂ ਹੁਣ ਇਹ 6 ਤੋਂ ਵੱਧਦੀ 8 ਤੇ 9 ਮਹੀਨਿਆਂ ਤੱਕ ਪਹੁੰਚ ਗਈ ਹੈਗੀ ਹੈ। ਦੋ ਤਰੀਕਿਆਂ ਨਾਲ ਗਰਮੀ ਵੱਧ ਰਹੀ ਹੈ ਜੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸੁੰਡੀ ਦਾ ਅਟੈਕ ਵੀ ਆਪਾਂ ਦੇ ਸਮਝਿਆ ਇਸ ਕਾਰਨ ਕਿ ਬਦਲਦਾ ਤਾਪਮਾਨ ਹੈ ਤੇ ਇਹਦਾ ਕਾਰਨ ਕੀ ਹੈ? ਝੋਨੇ ਦਾ ਸੀਜ਼ਨ। ਦੂਜਾ ਕਾਰਨ ਕੀ ਹੋ ਗਿਆ? ਮੀਥੇਨ ਗੈਸ ਨਿਕਲਦੀ ਹੈ, ਉਹਦੇ ਕਰਕੇ ਜ਼ਹਿਰੀਲੀ ਗੈਸ ਕਰਕੇ ਤਾਪਮਾਨ ਵਧੀ ਜਾਂਦਾ ਹੈ। ਹੁਣ ਤੁਸੀਂ ਕਹੋਗੇ ਵੀ ਅਸੀਂ ਇਹਦੇ ਲਈ ਅਸੀਂ ਕੀ ਕਰੀਏ, ਹੁਣ ਅਸੀਂ ਕੀ ਝੋਨਾ ਲਾਉਣੋਂ ਹਟ ਜਾਈਏ? ਅਸੀਂ ਵੀ ਮਜਬੂਰੀ ਬਸ ਝੋਨਾ ਲਾ ਰਹੇ ਹਾਂ। ਜੇ ਆਪਾਂ ਝੋਨਾ ਲਾ ਰਹੇ ਹਾਂ ਤਾਂ ਆਪਾਂ ਦੋ ਤਰੀਕਿਆਂ ਨਾਲ ਇਹਨੂੰ ਘਟਾ ਸਕਦੇ ਹਾਂ। ਪਹਿਲਾ ਤਰੀਕਾ ਹੈਗਾ ਜੇ ਆਪਾਂ ਆਪਦੇ ਖੇਤ 'ਚ ਸਿੱਧੀ ਬਿਜਾਈ ਕਰ ਲਈਏ। ਸਿੱਧੀ ਬਿਜਾਈ ਨਾਲ ਕੀ ਆਪਾਂ ਨੂੰ ਖੇਤ 'ਚ ਪਾਣੀ ਜ਼ਿਆਦਾ ਲੰਬੇ ਸਮੇਂ ਤੱਕ ਖੜਾ ਨਹੀਂ ਰੱਖਣਾ ਪੈਂਦਾ, ਨਾ ਹੀ ਆਪਾਂ ਕੱਦੂ ਕੀਤਾ ਹੁੰਦਾ ਹੈ। ਤਾਂ ਕਰਕੇ ਵੀ ਆਪਾਂ ਇਹ ਜਿਹੜੀ ਜ਼ਹਿਰੀਲੀ ਗੈਸ ਇਹਨੂੰ ਘਟਾ ਸਕਦੇ ਹਾਂ। ਦੂਜਾ, ਉਹਦੇ ਨਾਲ ਆਪਾਂ ਆਪਦਾ ਪਾਣੀ ਵੀ ਬਚਾ ਸਕਦੇ ਹਾਂ, ਜਿਹੜਾ ਕਿ ਹੁਣ ਬਹੁਤ ਹੀ ਜ਼ਿਆਦਾ ਪੰਜਾਬ ਲਈ ਵੱਡਮੁੱਲਾ ਸਰੋਤ ਬਣ ਗਿਆ ਹੈਗਾ ਕਿ ਜੇ ਪਾਣੀ ਘਟ ਗਿਆ ਫਿਰ ਖੇਤੀ ਬਹੁਤ ਔਖੀ ਹੋ ਜੂਗੀ। ਪਰ ਕੀ ਹੈ, ਸਿੱਧੀ ਬਿਜਾਈ 'ਚ ਕੱਖਾਂ ਦੀ ਸਮੱਸਿਆ ਕਰਕੇ ਵੀ ਕਿਸਾਨ ਭਰਾ ਉਹਦੇ ਤੋਂ ਪਿੱਛੇ ਪੈਰ ਕਰ ਲੈਂਦੇ ਆ। ਪਰ ਜੇ ਆਪਾਂ ਸ਼ੁਰੂਆਤੀ ਦੌਰ ਤੇ ਜਿੱਦਣ ਬਿਜਾਈ ਕੀਤੀ ਹੈ ਉਦਣ ਹੀ ਸਪਰੇਅ ਕਰ ਦਈਏ ਤਾਂ ਉਹਦਾ ਕੰਟਰੋਲ ਬਹੁਤ ਹੱਦ ਤੱਕ ਹੋ ਸਕਦਾ ਹੈ, ਐਡੀ ਵੱਡੀ ਸਮੱਸਿਆ ਹੈ ਨਹੀਂ। ਨਾਲੇ ਆਪਣਾ ਲੇਬਰ ਦਾ ਖਰਚਾ ਵੀ 4-5 ਹਜ਼ਾਰ ਦਾ ਕਿੱਲੇ ਦਾ ਬਚ ਜਾਂਦਾ, ਟਰਾਂਸਪਲਾਂਟਿੰਗ ਜਿਹੜਾ ਆਪਾਂ ਕਰਦੇ ਹਾਂ, ਤਾਂ ਆਪਣੇ ਲਈ ਫਾਇਦੇ ਵਾਲੀ ਗੱਲ ਹੀ ਹੈ। ਪਰ ਜੇ ਕੋਸ਼ਿਸ਼ ਕਰੀਏ ਤਾਂ ਆਪਾਂ ਇਹਨੂੰ ਅਪਣਾ ਸਕਦੇ ਹਾਂ ਹੌਲੀ ਹੌਲੀ ਹੌਲੀ। ਜੇ ਕਿਸੇ ਭਰਾ ਕੋਲ, ਕਿਸਾਨ ਵੀਰ ਕੋਲ, ਆਪਣੇ ਕੋਲ 4 ਕਿੱਲੇ ਹੈਗੇ ਹੈ, ਤਾਂ ਅਸੀਂ ਉਹਨੂੰ ਇਹ ਸਲਾਹ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੂੰ ਚਾਰੇ ਕਿੱਲੇ ਨਹੀਂ ਲਾਉਣੇ ਸਿੱਧੀ ਬਿਜਾਈ ਤੇ ਜਮਾਂ ਨਾ ਲਾਓ, ਪਰ ਇੱਕ ਕਿੱਲਾ ਬਦਲ ਬਦਲ ਕੇ, ਆਏ ਸਾਲ ਇੱਕ ਵਾਰੀ ਇਹ ਕਿੱਲਾ, ਅਗਲੀ ਵਾਰ ਦੂਜਾ, ਅਗਲੀ ਵਾਰ ਤੀਜਾ, ਤਾਂ ਕਿ ਆਪਾਂ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਆ ਉਹਨੂੰ ਵੀ ਰੀਚਾਰਜ ਕਰ ਸਕੀਏ। ਚੌਥਾ ਕੀ ਹੈਗਾ ਵੀ ਦੂਜਾ ਆਪਾਂ ਇਹਦਾ ਕੀ ਹੱਲ ਕਰ ਸਕਦੇ ਹਾਂ, ਜਿਹੜੀ ਮੈਂ ਮੀਥੇਨ ਗੈਸ ਦੀ ਗੱਲ ਕੀਤੀ ਸੀ, ਸਿੱਧੀ ਬਿਜਾਈ ਵੀ ਜੇ ਨਹੀਂ ਕਰਨੀ, ਆਪਾਂ ਕੱਦੂ ਵਾਲਾ ਖੇਤ ਹੀ ਰੱਖਣਾ ਹੈ, ਤਾਂ ਮੈਡਮ ਨੇ ਤੁਹਾਡੇ ਪਿਛਲੇ ਸਾਲ ਪਿੰਡ 'ਚ ਵੰਡੀਆਂ ਹੋਣਗੀਆਂ, ਪਾਈਪਾਂ ਵੰਡੀਆਂ ਸੀ ਐਡੀਆਂ ਕੁ ਪਲਾਸਟਿਕ ਦੀਆਂ ਪਾਈਪਾਂ, ਜਿਹਦਾ ਮੇਨ ਮਕਸਦ ਸੀਗਾ ਕਿ ਆਪਾਂ ਆਪਣੇ ਖੇਤ 'ਚ ਸੁਕਾ ਸੁਕਾ ਕੇ ਪਾਣੀ ਲਾਈਏ। ਜਦੋਂ ਆਪਾਂ ਨੂੰ ਕੋਈ ਚੀਜ਼ ਫ੍ਰੀ ਮਿਲਦੀ ਹੈ ਨਾ, ਤਾਂ ਉਹਦੀ ਕਦਰ ਥੋੜੀ ਜਿਹੀ ਆਪਣੇ ਦਿਮਾਗੀ ਤੌਰ ਤੇ ਘਟ ਜਾਂਦੀ ਹੈ। ਇਨਸਾਨੀ ਫਿਤਰਤ ਹੈ ਇਹ, ਕਿਸੇ ਦੀ ਵੀ, ਇਕੱਲੀ ਤੁਹਾਡੀ ਨਹੀਂ, ਮੈਨੂੰ ਮਿਲੇ ਮੈਂ ਵੀ ਸ਼ਾਇਦ ਐਂ ਕਰਾਂ। ਜਿਵੇਂ ਕਿ ਆਪਣੀਆਂ ਮੋਟਰਾਂ ਤੇ ਬਿਜਲੀ ਫ੍ਰੀ ਮਿਲੀ ਹੋਈ ਹੈ, ਤਾਂ ਆਪਣੇ ਲਈ ਮੋਟਰ ਦੀ ਬਿਜਲੀ ਤੇ ਨਾਲ ਹੀ ਪਾਣੀ, ਦੋਨਾਂ ਦੀ ਆਪਣੇ ਦਿਮਾਗ 'ਚ ਕਦਰ ਘਟ ਗਈ ਹੈਗੀ ਹੈ। ਆਪਾਂ ਬਟਨ ਛੱਡਦੇ ਹਾਂ, ਪਾਣੀ ਆ ਜਾਂਦਾ, ਆਪਾਂ ਬੰਦ ਕਰਨ ਦੀ ਸੋਚ ਨਹੀਂ ਰੱਖਦੇ। ਦੂਜਾ ਕਾਰਨ ਕੀ ਹੈ ਬੰਦ ਨਾ ਕਰਨ ਦਾ? ਕਿਉਂਕਿ ਝੋਨੇ ਤੇ ਕੋਈ ਮਾੜਾ ਪ੍ਰਭਾਵ ਨਹੀਂ ਪੈਂਦਾ। ਜੇ ਪਾਣੀ ਵੱਧ ਖੜ ਗਿਆ, ਜੇ ਝੋਨੇ ਦਾ ਝਾੜ ਘਟ ਜੇ, ਤੁਹਾਡੀ ਫਸਲ ਡਿੱਗ ਪਵੇ, ਤਾਂ ਆਪਾਂ ਵੀ ਬਟਨ ਬੰਦ ਕਰ ਦਾਂਗੇ। ਇਸ ਲਈ ਦੋ ਗੱਲਾਂ ਇਕੱਠੀਆਂ ਰਲ ਗਈਆਂ, ਤਾਂ ਕਰਕੇ ਆਪਾਂ ਉਹਦਾ ਨੁਕਸਾਨ ਵੱਧ ਕਰੀ ਜਾਂਦੇ ਹਾਂ ਆਪਦੇ ਪਾਣੀ ਦਾ। ਉਸੇ ਤਰੀਕੇ ਨਾਲ ਜਦੋਂ ਅਸੀਂ ਇਹ ਪਾਈਪਾਂ ਵੰਡੀਆਂ, ਤਾਂ ਉਹਦੀ ਵੀ ਕਿਸਾਨ ਭਰਾਵਾਂ ਵੱਲੋਂ ਕੋਈ ਬਹੁਤੀ ਕਦਰ ਨਹੀਂ ਕੀਤੀ ਗਈ। ਜਾਂ ਤਾਂ ਉਹ ਕਹਿੰਦੇ ਅਸੀਂ ਕਬਾੜ 'ਚ ਵੇਚਤੀ, ਜਾਂ ਕਹਿੰਦੇ ਅਸੀਂ ਖੇਤ 'ਚ ਵਾਹਤੀ। ਦੇਖੋ, ਅਸੀਂ ਇਸ ਮਕਸਦ ਲਈ ਦਿੱਤੀ ਸੀ ਵੀ ਤੁਸੀਂ ਉਹ ਤੇ ਨਿਸ਼ਾਨੀ ਤੇ ਦੇਖੋ, ਜਿੱਥੇ ਉਹਦਾ ਪੱਧਰ ਆਉਂਦਾ ਉਦੋਂ ਪਾਣੀ ਲਾਓ, ਤਾਂ ਕਿ ਆਪਾਂ ਆਪਦੇ ਵਾਤਾਵਰਨ ਨੂੰ ਵੀ ਬਚਾ ਸਕੀਏ, ਪਾਣੀ ਨੂੰ ਵੀ ਬਚਾ ਸਕੀਏ। ਅਗਲੇ ਸਾਲ ਕਿਸੇ ਹੋਰ ਨੂੰ ਦੇ ਦਿੰਦੇ।
ਪਲੀਜ਼, ਜਦੋਂ ਤੁਹਾਨੂੰ ਕੋਈ ਚੀਜ਼ ਦਿੱਤੀ ਜਾਂਦੀ ਹੈ ਜਿਹੜੀ ਕਿ ਕਿਸੇ ਖਾਸ ਮਕਸਦ ਲਈ ਹੈ, ਸਿਰਫ ਆਪਦੇ ਲਈ ਨਹੀਂ, ਪੂਰੇ ਆਪਣੇ ਆਲੇ ਦੁਆਲੇ, ਪੂਰੇ ਵਾਤਾਵਰਨ, ਪੂਰੇ ਪੰਜਾਬ ਲਈ, ਤਾਂ ਉਹਦਾ ਆਪਾਂ ਸਹੀ ਉਪਯੋਗ ਕਰੀਏ, ਉਹਨੂੰ ਇਸ ਤਰੀਕੇ ਨਾਲ ਉਹਦੀ ਬੇਕਦਰੀ ਨਾ ਕਰੀਏ। ਹੋ ਸਕਦਾ ਐਤਕੀਂ ਅਸੀਂ ਫੇਰ ਵੰਡਾਂਗੇ, ਪਰ ਐਤਕੀਂ ਅਸੀਂ ਗੱਲ ਕਰਕੇ ਵੰਡਾਂਗੇ ਵੀ ਉਹਦੇ ਸਹੀ ਵਰਤੋਂ ਕਰਨੀ ਹੈ ਤੇ ਸਾਨੂੰ ਵਾਪਸ ਮੋੜਨੀ ਪਊਗੀ, ਤਾਂ ਕਿ ਅਸੀਂ ਅਗਲੇ ਸਾਲ ਹੋਰ ਕਿਸੇ ਦਾ ਭਲਾ ਕਰ ਸਕੀਏ। ਤਾਂ ਦੋ ਗੱਲਾਂ ਮੈਂ ਕੀਤੀਆਂ ਤੁਹਾਡੇ ਨਾਲ। ਪਹਿਲੀ ਗੱਲ ਕੀਤੀ ਹੈ ਕਿ ਆਪਾਂ ਸਿੱਧੀ ਬਿਜਾਈ ਕਰਾਂਗੇ ਤਾਂ ਵੀ ਇਹ ਜ਼ਹਿਰੀਲੀ ਗੈਸ ਘਟੂਗੀ ਤੇ ਨਾਲੇ ਆਪਣੇ ਧਰਤੀ ਹੇਠਲਾ ਪਾਣੀ ਵਧੂਗਾ। ਦੂਜਾ, ਜੇ ਆਪਾਂ ਜਿਹੜੀ ਤੁਹਾਨੂੰ ਪਾਈਪਾਂ ਦਿੱਤੀਆਂ, ਉਹ ਕੋਈ ਵੀ ਕਿਸਾਨ ਭਰਾ ਬਣਾ ਸਕਦਾ, ਐਡਾ ਕੁ ਟੋਟਾ ਚਾਹੀਦਾ ਤੁਹਾਨੂੰ ਪਾਈਪ ਦਾ, ਤੇ ਨਿਸ਼ਾਨੀਆਂ ਲੱਗ ਜਾਂਦੀਆਂ ਤੇ ਉਹਦੇ ਹਿਸਾਬ ਨਾਲ ਆਪਾਂ ਪਾਣੀ ਲਾ ਸਕਦੇ ਹਾਂ ਆਪਦੇ ਖੇਤ ਨੂੰ। ਉਹਦੇ ਨਾਲ ਵੀ ਜ਼ਹਿਰੀਲੀ ਗੈਸ ਮੀਥੇਨ ਵੀ ਘਟੂਗੀ ਤੇ ਫੇਰ ਆਪਣਾ ਪਾਣੀ ਜਿਹੜਾ ਹੈ ਉਹ ਬਚੂਗਾ। ਤੀਜੀ ਗੱਲ ਜਿਹੜੀ ਹੈਗੀ ਹੈ, ਉਹ ਵੀ ਬਹੁਤ ਅਹਿਮ ਰੱਖਦੀ ਹੈ ਕਿ ਆਪਾਂ ਝੋਨੇ 'ਚ ਯੂਰੀਆ ਬਹੁਤ ਜ਼ਿਆਦਾ ਪਾਉਣ ਲੱਗ ਗਏ। ਮਤਲਬ ਯੂਨੀਵਰਸਿਟੀ ਦੋ ਗੱਟੇ ਯਾਨੀ ਕਿ ਸਿਰਫ 90 ਕਿਲੋ ਕਹਿੰਦੀ ਹੈ ਕੱਦੂ ਵਾਲੇ ਖੇਤ 'ਚ ਤੇ ਸਿੱਧੀ ਬਿਜਾਈ ਵਾਲੇ 'ਚ 130 ਕਿਲੋ। ਪਰ ਆਪਾਂ ਦੋ ਤੋਂ ਚਾਰ, ਕਈ ਪਿੰਡਾਂ 'ਚ ਤਾਂ 6-7 ਕਿਲੋ ਗੱਟਿਆਂ ਤੱਕ ਪਹੁੰਚ ਗਏ ਹੈਗੇ ਆ। ਇੰਨਾ ਯੂਰੀਆ ਨਹੀਂ ਲੋੜ ਹੈਗੀ, ਉਹ ਆਪਾਂ ਨੂੰ ਨੁਕਸਾਨ ਕਰ ਰਿਹਾ ਹੈ, ਆਪਣੇ ਵਾਤਾਵਰਨ ਨੂੰ ਨੁਕਸਾਨ ਕਰ ਰਿਹਾ ਕਿ ਲੋੜ ਤੋਂ ਵੱਧ ਪਾਈ ਖਾਦ ਫੇਰ ਜਾ ਕੇ ਜ਼ਹਿਰ ਹੀ ਬਣੂਗੀ, ਜਾਂ ਪਾਣੀ 'ਚ ਜਾ ਕੇ ਜ਼ਹਿਰ ਬਣੂਗੀ, ਜਾਂ ਹਵਾ 'ਚ ਜਾ ਕੇ ਤੇ ਜਾਂ ਆਪਣੀ ਮਿੱਟੀ 'ਚ ਜਾ ਕੇ। ਇਸ ਲਈ ਆਪਾਂ ਓਨੀ ਹੀ ਖਾਦ ਪਾਈਏ ਜਿੰਨੀ ਕਿ ਆਪਾਂ ਨੂੰ ਸਿਫਾਰਿਸ਼ ਕੀਤੀ ਜਾਂਦੀ ਹੈ। ਵਾਧੂ ਖਾਦ ਪਾਉਣ ਨਾਲ ਆਪਣੀ ਜਿਹੜੀ ਫਸਲ ਹੈ ਉਹ ਤੇ ਮਾੜਾ ਪ੍ਰਭਾਵ ਵੀ ਪੈਂਦਾ। ਕਈ ਵਾਰੀ ਜਮਾਂ ਪੱਕਣ ਸਮੇਂ ਜਾ ਕੇ ਫਸਲ ਡਿੱਗ ਪੈਂਦੀ ਹੈ, ਉਹਦਾ ਮੇਨ ਕਾਰਨ ਇਹੀ ਹੁੰਦਾ ਕਿਉਂਕਿ ਆਪਾਂ ਯੂਰੀਆ ਬਹੁਤ ਜ਼ਿਆਦਾ ਪਾਇਆ ਹੋਇਆ ਹੁੰਦਾ ਹੈ। ਤੇ ਇਹਨੂੰ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਇਹ ਚੌਥੀ ਗੱਲ ਇਹ ਹੈਗੀ ਹੈ ਕਿ ਜਦੋਂ ਆਪਾਂ ਕੋਈ ਸਪਰੇਅ ਕਰਦੇ ਹਾਂ, ਚਾਹੇ ਕਿਸੇ ਨਦੀਨ ਲਈ ਤੇ ਚਾਹੇ ਕਿਸੇ ਕੀੜੇ ਲਈ, ਤਾਂ ਆਏ ਸਾਲ ਇੱਕੋ ਸਪਰੇਅ ਨਾ ਕਰੀਏ, ਕਿਉਂਕਿ ਉਹਦੇ ਨਾਲ ਕੀ ਹੁੰਦਾ ਹੈ, ਸਮੇਂ ਦੇ ਨਾਲ ਉਹ ਕੀੜੇ ਮਕੌੜੇ ਜਾਂ ਨਦੀਨ 'ਚ ਉਹ ਸਪਰੇਅ ਨੂੰ ਸਹਿਣ ਦੀ ਸ਼ਕਤੀ ਆ ਜਾਂਦੀ ਹੈ, ਫਿਰ ਉਹ ਉਹਦੇ ਨਾਲ ਨਹੀਂ ਮਰਦਾ। ਜੇ ਇੱਕ ਵਾਰੀ ਨਹੀਂ ਮਰਿਆ ਤਾਂ ਅਗਲੀ ਵਾਰ ਆਪਾਂ ਡੋਜ਼ ਵਧਾਉਂਦੇ ਹਾਂ ਜਾਂ ਫਿਰ ਇੱਕ ਵਾਧੂ ਸਪਰੇਅ ਕਰਦੇ ਹਾਂ। ਉਹਦਾ ਆਪਾਂ ਨੂੰ ਕੀ ਨੁਕਸਾਨ ਹੋਇਆ? ਆਪਣਾ ਤਿੱਗਣਾ ਖਰਚਾ ਹੋ ਗਿਆ। ਪਹਿਲਾਂ ਕੀਤੀ, ਨਹੀਂ ਮਰਿਆ, ਫਿਰ ਆਪਾਂ ਡੋਜ਼ ਵਧਾਈ, ਫਿਰ ਆਪਾਂ ਕੋਈ ਹੋਰ ਬਦਲ ਕੇ ਸਪਰੇਅ ਕੀਤੀ, ਆਪਣਾ ਤਿੱਗਣਾ ਖਰਚਾ ਹੋਇਆ ਤੇ ਨਾਲ ਹੀ ਆਪਾਂ ਆਪਦੇ ਵਾਤਾਵਰਨ 'ਚ ਤਿੱਗਣਾ ਜ਼ਹਿਰ ਵੀ ਸਿੱਟਿਆ, ਕਿਉਂਕਿ ਜਦੋਂ ਆਪਾਂ ਸਪਰੇਅ ਕਰਦੇ ਹਾਂ, ਉਹ ਐਂ ਤਾਂ ਹੈ ਨਹੀਂ ਵੀ ਇਕੱਲੇ ਕੀੜੇ ਤੇ ਡਿੱਗਦੀ ਹੈ, ਉਹ ਆਪਣੀ ਫਸਲ ਤੇ ਵੀ ਡਿੱਗਦੀ ਹੈ, ਪੱਤਿਆਂ ਤੇ ਵੀ ਡਿੱਗਦੀ ਹੈ, ਜ਼ਮੀਨ 'ਚ ਵੀ ਡਿੱਗਦੀ ਹੈ ਤੇ ਹਵਾ 'ਚ ਵੀ ਜਾ ਕੇ ਰਲਦੀ ਹੈ ਤੇ ਪਾਣੀ 'ਚ ਵੀ ਰਲਦੀ ਹੈ। ਤਾਂ ਇਸ ਲਈ ਆਪਾਂ ਹਰ ਸਾਲ ਇੱਕੋ ਰਿਪੀਟ ਸਪਰੇਅ ਨਾ ਕਰੀਏ, ਉਹਨੂੰ ਬਦਲ ਕੇ ਕਰੀਏ ਤਾਂ ਕਿ ਆਪਾਂ ਆਪਦੇ ਵਾਤਾਵਰਨ ਨੂੰ ਬਚਾ ਸਕੀਏ। ਇਹ ਕੁਛ ਕੁ ਗੱਲਾਂ ਹੈਗੀਆਂ ਜਿਨ੍ਹਾਂ 'ਚ ਕੋਈ ਵਾਧੂ ਖਰਚੇ ਵਾਲੀ ਕੋਈ ਗੱਲ ਨਹੀਂ, ਬਸ ਥੋੜ੍ਹੀ ਜਿਹੀ ਆਪਦੀ ਜਿਹੜੀ ਸੋਚ ਹੈ ਉਹਨੂੰ ਸਹੀ ਦਿਸ਼ਾ ਦੇਣ ਦੀ ਲੋੜ ਹੈ ਕਿ ਖੇਤੀ ਕਰੀਏ ਪਰ ਨਾਲ ਨਾਲ ਸੁਚੱਜੇ ਢੰਗ ਨਾਲ ਕਰੀਏ, ਤਾਂ ਕਿ ਜਿਹੜਾ ਆਪਣਾ ਵਾਤਾਵਰਨ ਆ ਉਹ ਇੰਨਾ ਕੁ ਨਾ ਵਿਗੜੇ ਵੀ ਨਾ ਆਪਣੇ ਰਹਿਣ ਲਾਇਕ ਰਹੇ ਤੇ ਨਾ ਕਿਸੇ ਜੀਵ ਜੰਤੂ ਜਾਂ ਪੰਛੀ ਲਈ ਰਹਿਣ ਲਾਇਕ ਰਹੇ। ਤਾਂ ਇੰਨੀਆਂ ਗੱਲਾਂ ਹੈ, ਜ਼ਰੂਰ ਧਿਆਨ ਰੱਖਿਓ। ਧੰਨਵਾਦ।